ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਅਕਾਲ ਪੁਰਖ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਅੱਗੇ ਵੀ ਮੈਂ ਇਹ ਮਸਲੇ ਨੂੰ ਕਈ ਵਾਰੀ ਚੱਕਿਆ ਤੇ ਹੁਣ ਅੱਜ ਵੀ ਤੁਹਾਡੇ ਸਾਹਮਣੇ ਪੇਸ਼ ਕਰਦਾ ਹਾਂ। ਆਹ ਜਿਹੜੀ ਮੇਰੇ ਸਾਹਮਣੇ PRTC ਦੀ ਬੱਸ ਜਾਂਦੀ ਹੈ, ਗੁਰੂਸਰ ਇਹਨੇ ਮਾਂ ਤੇ ਪੁੱਤ ਨੇ ਨਾ, ਗੁਰੂਸਰ ਅੱਡਾ ਜਿੱਥੇ ਅੱਖਾਂ ਦਾ ਕੈਂਪ ਲੱਗਦਾ, ਤੇ ਇਹਨੇ ਵਿਚਾਲੇ ਹੀ ਬ੍ਰੇਕਾਂ ਮਾਰਤੀਆਂ ਸੜਕ ਤੇ, ਤੇ ਘੋੜਾ ਜਾਂਦਾ ਸੀ ਪਿੱਛੇ, ਤੇ ਉਹ ਬੱਸ ਤੁਸੀਂ ਮੰਨ ਕੇ ਚੱਲੋ ਵੀ ਜਿਵੇਂ ਕਹਿੰਦੇ ਨੇ ਵੀ ਆਹ ਦੇਖੋ, ਹੁਣ ਆਹ ਬਾਈ ਨੇ ਵੀ ਬਿਨਾਂ ਨੱਪੇ ਤੋਂ ਹੀ ਆਹ ਚੜ੍ਹਾਤੀ ਤੇ PRTC ਵਾਲੇ ਨੇ ਉਹ ਕਰਤੀ ਤੇ ਉਹਨੇ ਇੱਕੇ ਦਮ ਉਹਨੇ ਘੋੜੇ ਵਾਲੇ ਨੇ ਐਂ ਨੂੰ ਕਰਤਾ ਤੇ ਛੋਟਾ ਹਾਥੀ ਜਿਹਾ ਸੀ, ਉਹ ਵਿੱਚ ਵੱਜਣਾ ਸੀ। ਇਹ ਮੇਰੀ ਬੱਸਾਂ ਵਾਲਿਆਂ ਨੂੰ ਬੇਨਤੀ ਆ ਭਰਾਵੋ, ਮੁੜ ਕੇ ਐਕਸੀਡੈਂਟ 'ਚ ਤਰੀਕਾਂ ਭੁਗਤਦੇ ਫਿਰਦੇ, ਨਾਲੇ ਕਿਸੇ ਦੀ ਜਾਨ ਗਵਾਉਂਦੇ ਆ। ਦੋ ਟਾਇਰ ਥੱਲੇ ਲਾਹ ਕੇ ਖੜ੍ਹਾ ਲਿਆ ਕਰੋ। ਖਾਸ ਕਰ ਇਹ ਮੇਰੀ ਬੇਨਤੀ ਹੈ ਡੀਪੂ ਵਾਲਿਆਂ ਨੂੰ, ਇਹਨਾਂ ਦੀਆਂ ਜਿੰਨੀਆਂ ਬੱਸਾਂ ਵੀ ਬਾਜਾਖਾਨਾ ਬਰਨਾਲਾ ਰੋਡ ਤੇ ਚੱਲਦੀਆਂ, ਇਹਨਾਂ ਦੀ ਬਹੁਤ ਹੀ ਮੈਂ ਬਹੁਤ ਵਾਰੀ ਦੇਖਿਆ, ਇਹ ਪਤੰਦਰ ਥੱਲੇ ਲਾਹ ਕੇ ਖੜ੍ਹਾਉਂਦੇ ਨਹੀਂ, ਉੱਤੇ ਹੀ ਖੜ੍ਹਾ ਲੈਂਦੇ ਆ। ਅਸੀਂ ਪ੍ਰਾਈਵੇਟ ਨੂੰ ਕੀ ਕਹਾਂਗੇ ਜਦੋਂ ਸਰਕਾਰੀ ਮੁਲਾਜ਼ਮ ਹੀ ਐਂ ਕਰਦੇ ਆ। ਤੇ ਕੋਸ਼ਿਸ਼ ਕਰਾਂਗੇ ਮੈਂ ਤੁਹਾਨੂੰ ਇਹਦਾ ਬੱਸ ਦਾ ਨੰਬਰ ਦਿਖਾਉਣ ਦਾ ਵੀ, ਜੇ ਹੋ ਸਕਿਆ ਤਾਂ, ਕਿਉਂਕਿ ਨਹੀਂ ਉਹ ਵੱਢੀ ਤੁਰਿਆ ਜਾਂਦਾ ਹੈ। ਤੇ ਇਹ ਬੱਸ ਦਾ ਨੰਬਰ ਹੈਗਾ ਜੀ PB 31 P 1775 ਹੈ। ਠੀਕ ਹੈ ਜੀ। ਇਹ ਬੱਸ ਹੈ ਜਿਹੜੀ ਬਹੁਤ ਹੀ ਰੋਂਗ ਤਰੀਕੇ ਨਾਲ ਇਹ ਚਲਾ ਰਿਹਾ ਤੇ ਔਰ ਇਹਨੇ ਵਿਚਾਲੇ ਹੀ ਬ੍ਰੇਕਾਂ ਮਾਰ ਦਿੰਦਾ ਇਹ ਰੋਡ ਤੇ। 76 ਹੈ, 76, 75 ਨਹੀਂ, 76 ਹੈ, 1776, PB 31 P 1776। ਤੇ ਬੇਨਤੀ ਹੈ ਮੇਰੀ, ਜਿਹੜਾ ਵੀ ਭਾਈ ਇਹ ਡੀਪੂ ਵਾਲਾ ਕੋਈ ਸੰਬੰਧਿਤ ਨੋਟ ਕਰਦਾ ਹੈ, ਇਸ ਟਾਈਮ 10 ਵੱਜ ਕੇ 42 ਮਿੰਟ ਹੋ ਗਏ ਤੇ ਇਹ ਭਗਤੇ ਭਾਈਕੇ ਪਹੁੰਚਣ ਵਾਲੀ ਹੈ ਬੱਸ ਔਰ ਫਰੀਦਕੋਟ ਸਾਈਡ ਨੂੰ ਜਾ ਰਹੀ ਹੈ, ਬਾਜਾਖਾਨਾ ਸਾਈਡ ਨੂੰ, ਬਰਨਾਲਾ ਸਾਈਡ ਤੋਂ ਆਈ ਹੈ। ਕਿਹੜੇ ਡਿਪੂ ਦੀ ਹੈ, ਕੌਣ ਇਹਦਾ ਸੰਬੰਧਿਤ ਹੈ, ਉਹ ਇਹਦੇ ਅੱਜ ਦੇ ਡਰਾਈਵਰ ਨੂੰ ਜ਼ਰੂਰ ਇਹ ਚੀਜ਼ ਨੋਟ ਕਰਾਵੇ। ਠੀਕ ਹੈ ਜੀ। ਉਹ ਦੇਖੋ, ਬਹੁਤ ਬੁਰੀ ਤਰੀਕੇ ਨਾਲ ਉਹ ਕੱਟ ਮਾਰ-ਮਾਰ ਚੱਲ ਰਿਹਾ ਹੈ, ਪਰਵਾਹ ਹੀ ਨਹੀਂ ਮੰਨ ਰਿਹਾ ਬਿਲਕੁਲ ਵੀ। ਪਤਾ ਨਹੀਂ ਲੇਟ ਆ ਜਾਂ ਕਿਵੇਂ ਆ। ਲੇਟ ਹੋਣਾ ਇਹ ਆ ਵੀ ਤੁਸੀਂ ਪਹਿਲਾਂ ਟਾਈਮ ਨਾਲ ਤੁਰ ਪਿਆ ਕਰੋ। ਹੁਣ ਤੁਸੀਂ ਮੰਨ ਕੇ ਚੱਲੋ ਵੀ ਉਹ ਨਾ ਗੱਡੀਆਂ ਨੂੰ ਬਹੁਤ ਬੁਰੇ ਤਰੀਕੇ ਨਾਲ ਪਾਸ ਕਰਦਾ ਹੈ ਔਰ ਸੜਕ ਦੇ ਉੱਤੇ ਹੀ ਉਹਨੇ ਬ੍ਰੇਕ ਮਾਰੇ ਗੁਰੂਸਰ, ਔਰ ਬਹੁਤ ਵੱਡਾ ਹਾਦਸਾ ਹੁੰਦਾ ਹੁੰਦਾ ਟਲ ਗਿਆ। ਜੇ ਘੋੜਾ ਇਹਦੇ ਵਿੱਚ ਵੱਜਦਾ ਤਾਂ ਵੀ ਨੁਕਸਾਨ ਸੀ, ਤੇ ਜੇ ਛੋਟੇ ਹਾਥੀ ਵਾਲਾ ਘੋੜੇ 'ਚ ਵੱਜਦਾ ਤਾਂ ਵੀ ਨੁਕਸਾਨ ਸੀ। ਮੇਰੀ ਬੇਨਤੀ ਹੈ ਭਾਈ, ਜੇ ਕੋਈ ਇਹਦੇ ਨਾਲ ਸੰਬੰਧਿਤ ਹੈਗਾ ਨਾ, ਤੇ ਇਹਨੂੰ ਥੋੜ੍ਹਾ ਜਿਹਾ, ਅੱਜ ਜਿਹੜੀ ਮੈਂ ਤੁਹਾਨੂੰ ਤਰੀਕ ਦੱਸੀ ਹੈ, ਤਰੀਕ 15 ਹੈ, ਤੇ ਪੌਣੇ ਕੁ 11 ਵਜੇ ਇਹ ਲਗਭਗ ਭਗਤੇ ਐਂਟਰ ਵੜ ਗਈ, ਅੱਡੇ 'ਚ ਵੜਨ ਵਾਲੀ ਹੈ। ਠੀਕ ਹੈ ਜੀ। ਤੇ ਇਹਦੇ ਡਰਾਈਵਰ ਕੰਡਕਟਰ ਨੂੰ ਜ਼ਰੂਰ ਅਗਾਹ ਕਰਾਇਆ ਜਾਵੇ ਕਿ ਭਾਈ ਤੁਸੀਂ ਬਹੁਤ ਰੋਂਗ ਚੱਲ ਰਹੇ ਸੀ, ਤੁਹਾਨੂੰ ਕੋਈ ਦੇਖ ਰਹੇ ਸੀ ਲੋਕ। ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ।